ਦੁਨੀਆ ਤੇ ਕੋਈ ਵੀ ਚੀਜ਼ ਅਸੰਭਵ ਨਹੀਂ ਹੁੰਦੀ। ਤਾਂ ਪਿਛਲੇ ਕਈ ਸਾਲਾਂ ਤੋਂ ਲੋਕਾਂ ਦਾ ਦਿਲ ਟੁੱਟ ਗਿਆ ਸੀਗਾ, ਨੌਜਵਾਨਾਂ ਦਾ ਖਾਸ ਤੌਰ ਤੇ, ਇਸ ਕਰਕੇ ਉਹ ਹੋਪਲੈਸ ਹੋ ਗਏ ਸੀਗੇ। ਜਿਸ ਤਰ੍ਹਾਂ ਉਹ ਕੁੜੀ ਨੇ ਦੱਸਿਆ ਕਿ ਉਮੀਦਾਂ ਛੱਡ ਬੈਠੇ ਸੀ, ਇਹ ਨਹੀਂ ਬਣਨਾ ਕੁਛ ਯਾਰ ਹੁਣ। ਪਰ ਜਿੱਥੇ ਚਾਹ ਉੱਥੇ ਰਾਹ। ਪ੍ਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ ਕਿ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ, ਤਾਂ ਉਹਦੇ ਨਾਲ ਉਮੀਦ ਜਾਗ ਪਈ। ਸੋ ਕਦੇ ਉਮੀਦ ਨਹੀਂ ਛੱਡੀ ਦੀ ਹੁੰਦੀ, ਉਮੀਦ ਤੇ ਦੁਨੀਆ ਕਾਇਮ ਹੈ। ਤੇ ਫਿਊਚਰ ਦੇ ਵਿੱਚ ਵੀ ਤੁਸੀਂ ਬਹੁਤ ਵੱਡੀਆਂ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਹੋਰ ਵੱਡੀਆਂ ਕੁਰਸੀਆਂ ਲਈ ਤਿਆਰ ਰਹੋ, ਕਿਉਂਕਿ ਸਰਕਾਰ ਦੀ ਨੀਅਤ ਸਾਫ਼ ਹੈ, ਨੀਅਤ 'ਚ ਕੋਈ ਖੋਟ ਨਹੀਂ। ਸਾਡਾ ਕੰਮ ਹੈ ਤੁਹਾਨੂੰ ਕੋਈ ਹਾਈ ਕੋਰਟ ਦੇ ਜਾਂ ਕੋਈ ਇੱਧਰ ਉੱਧਰ ਦੇ ਕੋਈ ਕੇਸ ਪਿਆ ਕਿਸੇ ਦਾ, ਕਿਸੇ ਦਾ ਮਹਿਕਮੇ 'ਚ ਕੇਸ ਫਸਿਆ ਪਿਆ, ਉਹ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ ਅਸੀਂ, ਤਾਂ ਕਿ ਤੁਸੀਂ ਅੱਜ ਨਿਯੁਕਤੀ ਪੱਤਰ ਲੈ ਕੇ ਕੱਲ ਨੂੰ ਆਪਣੇ ਦਫ਼ਤਰ 'ਚ ਜਾਓ, ਨਾ ਕਿ ਵਕੀਲ ਦੇ ਦਫ਼ਤਰ 'ਚ ਕਿ ਯਾਰ ਆਹ ਇੱਕ ਹਾਈ ਕੋਰਟ 'ਚ ਕਿਸੇ ਨੇ ਰਿਟ ਪਾਤੀ, ਚਲੋ ਵੀ ਹੁਣ ਕੇਸ ਲੜੀਏ। ਉਹ ਅਸੀਂ ਆਪ ਸਾਰੇ ਪਹਿਲਾਂ ਕਲੀਅਰ ਕਰਕੇ ਫਿਰ ਤੁਹਾਨੂੰ ਅਸੀਂ ਇੱਥੇ ਬੁਲਾਉਂਦੇ ਹਾਂ। ਇਹ ਤਾਈਓ ਜੇ 293 ਤਿਆਰ ਹੋ ਜਾਣ, 293 ਨੂੰ ਬੁਲਾ ਲੈਂਦੇ ਹਾਂ ਅਸੀਂ। ਇਹ ਨਹੀਂ ਹੈਗਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ, ਟਾਈਮ ਹਜੇ ਮਹੀਨਾ ਹਜੇ ਖੜ ਜਾਓ ਜੀ। ਕਿਉਂ ਖੜ ਜੀ? ਨੌਕਰੀ ਤਾਂ ਮਤਲਬ ਜਿਵੇਂ ਹਰ ਰੋਜ਼ ਸੁਪਨੇ ਚ ਆਉਂਦੀ ਹੋਣੀ ਵੀ ਮੈਨੂੰ ਨੌਕਰੀ ਮਿਲ ਗਈ ਜਾਂ ਮੈਨੂੰ ਫੋਨ ਆ ਗਿਆ ਜਾਂ ਮੈਨੂੰ ਲੈਟਰ ਆ ਗਿਆ। ਸੋ ਮੇਰੇ ਕੋਲ ਟਾਈਮ ਨਹੀਂ ਹੈਗਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਬੇਰੁਜ਼ਗਾਰੀ ਦੇ ਸਮੇਂ 'ਚ ਵਾਧਾ ਕਰੀਏ। ਸੋ ਪਹਿਲਾਂ ਮੈਨੂੰ ਪਤਾ ਹੈ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਮਹਿਕਮਿਆਂ ਦੇ, ਓਵਰ ਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ। ਕਈਆਂ ਦੇ ਅਸੀਂ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਹੈ, 37 ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਹਾਂ, 40 42 ਕਰੇ ਤਾਂ 45 ਵੀ ਕਰਤੀ ਕਈ ਮਹਿਕਮਿਆਂ 'ਚ। ਮਤਲਬ ਵੀ ਇਹਨਾਂ ਦਾ ਕੀ ਕਸੂਰ ਆ? ਹੁਣ 10 ਸਾਲ ਨਾਅਰੇ ਲਾਉਂਦੇ ਰਹੇ, ਉਹ ਨਾਅਰੇ ਲਾਉਂਦੇ ਰਹੇ, ਲੀਡਰ ਸਾਡੇ ਜਿਹੜੇ ਸੀਗੇ ਉਹ ਨਜ਼ਾਰੇ ਲੈਂਦੇ ਰਹੇ, ਉਹ ਅੰਦਰੋਂ ਕੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ, ਪਬਲਿਕ ਲਈ ਤਾਂ ਅਵੇਲੇਬਲ ਹੀ ਨਹੀਂ ਸੀਗੇ ਉਹ। ਪਬਲਿਕ ਕੀ ਕਰੇ ਫਿਰ? ਉਹ ਟੈਂਕੀਆਂ ਤੇ ਚੜ੍ਹਦੇ ਸੀ ਜਾਂ ਸੜਕਾਂ ਤੇ ਪੈਂਦੇ ਸੀ, ਹੋਰ ਕਿੱਥੇ ਜਾਣ ਫਿਰ ਉਹ? ਸੋ ਇਸ ਕਰਕੇ ਉਹਨਾਂ ਨੇ, ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ। ਪ੍ਰੋਬਲਮ ਇਹ ਹੈ, ਉਹਨਾਂ ਨੂੰ ਦਰਦ ਨਹੀਂ ਪਤਾ ਨਾ, ਉਹਨਾਂ ਕਦੇ ਬੇਰੁਜ਼ਗਾਰੀ ਦੇਖੀ ਨਹੀਂ ਨਾ ਕਦੇ, ਨਾ ਗਰੀਬੀ ਦੇਖੀ ਹੈ ਕਦੇ। ਜੇ ਉਹ ਦੇਖੀ ਹੋਵੇ ਤਾਂ ਹੀ ਪਤਾ ਹੋਊਗਾ ਨਾ। ਪਿੰਡੇ ਤੇ ਹੰਡਾਇਆ ਨਹੀਂ ਨਾ ਇੰਨਾ ਕੁਛ। ਜੰਮਦਿਆਂ ਨੂੰ ਸੋਨੇ ਦੇ ਚਮਚੇ ਮਿਲ ਗਏ, ਜੰਮਦਿਆਂ ਨੂੰ ਹੀ ਹੂਟਰਾਂ ਵਾਲੀਆਂ ਘੁੱਗੂਆਂ ਵਾਲੀਆਂ ਗੱਡੀਆਂ ਮਿਲ ਗਈਆਂ, ਜੰਮਦਿਆਂ ਨੂੰ ਹੀ ਪਹਾੜਾਂ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਅਮਰੀਕੇ ਕੈਨੇਡਾ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਆਉਂਦਿਆਂ ਨੂੰ ਹੀ ਡਿਪਟੀ CM ਮਿਲ ਗਿਆ, ਆਉਂਦੇ ਹੀ ਡਿਪਟੀ CM ਬਣ ਗਏ। ਉਹਨਾਂ ਨੇ ਧਰਤੀ ਤੇ ਕਦੇ ਜਾ ਕੇ ਨਹੀਂ ਦੇਖਿਆ ਥੱਲੇ ਵੀ 100 ਤੋਂ ਥੱਲੇ ਵੀ ਗਿਣਤੀ ਹੁੰਦੀ ਹੈ। ਉਹਨਾਂ ਦੀ ਗਿਣਤੀ 100 ਤੋਂ ਉੱਪਰ ਸ਼ੁਰੂ ਹੁੰਦੀ ਹੈ।
ਸੋ ਇਸ ਕਰਕੇ ਅਸੀਂ ਕਿਉਂਕਿ ਆਏ ਹਾਂ ਤੁਹਾਡੇ ਵਰਗੇ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ, ਮਤਲਬ ਅਸੀਂ ਵੀ ਨੌਕਰੀਆਂ ਵਾਸਤੇ ਅਰਜ਼ੀਆਂ ਦਿੱਤੀਆਂ ਹੋਈਆਂ। ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ 17.5 ਸਾਲ ਦੀ ਉਮਰ 'ਚ ਹੀ ਪੜ੍ਹਦੇ ਪੜ੍ਹਦੇ ਪਲੱਸ 2 'ਚ ਮੈਂ ਤਾਂ ਸਟਾਰ ਬਣਾਤਾ ਸੀ ਤੁਸੀਂ, ਨਹੀਂ ਤਾਂ ਹੁੰਦਾ ਮੈਂ ਵੀ ਇੱਥੇ ਹੁੰਦਾ ਹੁਣ ਕਿਤੇ ਨਾ ਕਿਤੇ, ਮਤਲਬ ਕਿਸੇ ਅਰਜੀ ਉਰਜੀ ਦਿੱਤੀ ਹੁੰਦੀ, ਬੀਕਾਮ ਕਰਦੇ ਸੀ, ਕੋਈ ਬੈਂਕ ਬੂੰਕ 'ਚ ਲੋਕਾਂ ਦੇ ਪੈਸੇ ਗਿਣੀ ਜਾਂਦੇ ਆ, ਹਨਾ, ਤੇ ਲੋਕਾਂ ਦੇ ਪੈਸੇ ਗਿਣ ਕੇ ਆਪ ਤੰਗ ਹੋ ਕੇ ਉਹਨਾਂ ਨੂੰ ਦੇਈ ਜਾਂਦੇ ਵੀ ਇਹ ਸਾਡੇ ਕੋਲ ਕਿਉਂ ਨਹੀਂ ਹੈਗੇ। ਸੋ ਇਹ ਜਿਹੜਾ ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ। ਸੋ ਅੱਜ ਤੁਹਾਡੇ ਮਾਤਾ ਪਿਤਾ ਆਏ ਨੇ, ਬਹੁਤ ਸਾਰਿਆਂ ਦੇ ਰਿਸ਼ਤੇਦਾਰ ਆਏ ਨੇ, ਅੱਜ ਖੁਸ਼ ਜਾਓਗੇ ਕਿ ਇਸੇ ਦਿਨ ਵਾਸਤੇ ਮਤਲਬ ਅਸੀਂ ਸੋਚਦੇ ਸੀ ਕਿ ਸੁਪਨਾ ਸੀ ਸਾਡਾ। ਸੋ ਸਰਕਾਰਾਂ ਦਾ ਕੰਮ ਇਹੀ ਹੁੰਦਾ, ਸਰਕਾਰਾਂ ਦਾ ਕੰਮ ਹੈ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ। ਪੈਸੇ ਤੁਹਾਡੇ ਤਨਖਾਹਾਂ ਦੇ ਪੈਸੇ ਕਿੱਥੋਂ ਆਉਣਗੇ? ਤੁਸੀਂ ਹੀ ਦੇਣੇ ਨੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਿੰਦੇ ਹੋ, ਉਹ ਟੈਕਸ ਇੱਥੇ ਆਉਂਦਾ, ਇੱਥੋਂ ਇੱਥੋਂ ਵਾਪਸ ਲੋਕਾਂ ਦੇ ਚਲਾ ਜਾਂਦਾ, ਕਿਤੇ ਬਿਜਲੀ ਫ੍ਰੀ ਦੇ ਰੂਪ 'ਚ ਚਲਾ ਜਾਂਦਾ, ਕਿਤੇ ਸਕੂਲਾਂ, ਸਕੂਲ ਆਫ ਐਮੀਨੈਂਸ ਜਾਂ ਚੰਗੇ ਸ਼ਾਨਦਾਰ ਸਕੂਲ ਬਣਾਉਣ ਤੇ ਜਾਂ ਫਰਨੀਚਰ ਜਾਂ ਉੱਥੇ ਟੀਚਰ ਰੱਖਣ ਤੇ ਚਲਾ ਜਾਂਦਾ, ਜਾਂ ਹਸਪਤਾਲ ਬਣਾਉਣ ਤੇ ਚਲਾ ਜਾਂਦਾ। ਪੈਸਾ ਤੁਹਾਡਾ ਸਰਕਲ ਹੈ ਬਸ। ਜਿਹੜੀ ਗਵਰਨਮੈਂਟ ਵਧੀਆ ਸਰਕਲ ਬਣਾ ਲੈਂਦੀ ਹੈ ਉਹਨੂੰ ਚੰਗੀ ਗਵਰਨਮੈਂਟ ਕਹਿੰਦੇ ਆ। ਪਹਿਲਾਂ ਵਾਲੀ ਗਵਰਨਮੈਂਟ ਕੀ ਕਰਦੀ ਸੀ? ਉਹ ਖਜ਼ਾਨੇ ਤੱਕ ਪਹੁੰਚਣ ਨਹੀਂ ਦਿੰਦੇ ਸੀ ਟੈਕਸ ਦਾ ਪੈਸਾ, ਲੀਕੇਜ ਸੀ ਬਹੁਤ, ਰਾਹ 'ਚ ਹੀ ਰਹਿ ਜਾਂਦੇ ਸੀਗੇ ਸਾਰੇ ਪੈਸੇ, ਤੇ ਅੱਗੇ ਲੱਗਣ ਨੂੰ ਫਿਰ ਪੈਸਾ ਕਿੱਥੋਂ ਹੋਊਗਾ? ਆਪਦੇ ਘਰਦਿਆਂ ਨੂੰ ਜਾਂ ਫਿਰ ਜੋ ਵੀ ਨੌਕਰੀਆਂ ਜਾਂ ਕੋਈ ਆਪਦੇ ਬੰਦਿਆਂ ਨੂੰ ਬਸ, ਆਪਣਾ ਬੰਦਾ ਹੈ, ਆਪਣਾ ਬੰਦਾ, ਆਪਣਾ। ਮੈਨੂੰ ਇੱਕ ਆਇਆ ਫੋਨ, ਤੇ 3 ਕੁ ਮਹੀਨੇ ਦੀ ਗੱਲ ਹੈ, ਇਸੇ ਹਾਲ 'ਚ ਹੀ ਆਉਣਾ ਸੀ ਮੈਂ। 443 ਮੇਰੇ ਖਿਆਲ 'ਚ ਨੌਕਰੀਆਂ ਸੀਗੀਆਂ ਅਲੱਗ-ਅਲੱਗ ਡਿਪਾਰਟਮੈਂਟ ਦੀਆਂ। ਤਾਂ ਮੈਨੂੰ ਮੇਰੇ ਇੱਕ MLA ਦਾ ਫੋਨ ਆਇਆ, ਕਹਿੰਦੇ ਜੀ ਕੱਲ੍ਹ ਨੂੰ ਤੁਸੀਂ 443 ਨੌਕਰੀਆਂ ਵੰਡਣੀਆਂ। ਮੈਂ ਕਿਹਾ ਹਾਂਜੀ। ਕਹਿੰਦੇ ਇੱਕ ਆਪਣਾ ਮੁੰਡਾ ਹੈ ਬੜਾ ਵਧੀਆ, ਆਪਣੀ ਖਾਸ ਹੈ ਜਮਾਂ। ਮੈਂ ਕਿਹਾ ਅੱਛਾ, ਮਿਲ ਰਹੀ ਹੈ ਉਹਨੂੰ ਵੀ ਨੌਕਰੀ? ਕਹਿੰਦਾ ਨਹੀਂ ਨਹੀਂ, 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ ਫੇਰ? ਕਹਿੰਦੇ ਜੀ ਕਰੋ ਕੁਛ ਫਿਰ ਹੁਣ, ਉਹ ਤਾਂ ਜਮਾਂ ਹੀ ਆਪਣਾ। ਮੈਂ ਕਿਹਾ ਵੀ ਕੀ ਕਰੀਏ ਫਿਰ ਹੁਣ, ਪੋਸਟ ਤਾਂ ਵਧਾ ਨਹੀਂ ਸਕਦੇ, 444 ਤਾਂ ਕਰ ਨਹੀਂ ਸਕਦੇ। ਨਹੀਂ, ਕਹਿੰਦਾ ਫਿਰ ਤਾਂ ਆਪਣਾ ਹੀ। ਮੈਂ ਕਿਹਾ ਠੀਕ ਹੈ ਆਪਣਾ ਹੈ। ਕਹਿੰਦਾ ਜਮਾਂ ਹੀ ਆਪਣਾ ਹੀ। ਮੈਂ ਕਿਹਾ ਚਲ ਠੀਕ ਹੈ, ਬਹੁਤ ਵਧੀਆ ਗੱਲ ਹੈ, ਜਮਾਂ ਹੀ ਆਪਣਾ ਹੈ। ਕਰੀਏ ਕੀ? ਕਹਿੰਦਾ ਫਿਰ ਇੱਕ ਨੂੰ ਕੱਢ ਦੋ। ਮੈਂ ਕਿਹਾ ਜੀ MLA ਸਾਹਿਬ ਗੱਲ ਇਹ ਹੈ, ਮੈਂ ਕੱਢ ਦਿੰਦਾ ਇੱਕ ਨੂੰ, ਤੇ ਜਿਹੜਾ ਆਪਣੇ ਵਾਲਾ ਉਹਨੂੰ ਪਾ ਲਾਂਗੇ, ਪਰ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਨਹੀਂ, ਉਹ ਵੀ ਤਾਂ ਜਮੀ ਆਪਣਾ ਹੀ ਹੈ ਨਾ, ਉਹ ਵੀ ਤਾਂ ਪੰਜਾਬ ਦਾ ਹੀ ਹੈ ਨਾ, ਠੀਕ ਹੈ। ਉਹਦੀ ਉਹਦੀ ਮਾਂ ਵੀ ਕੱਲ੍ਹ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮਾਂ ਮੂੰਹ 'ਚ ਪਾ ਕੇ ਭੇਜੂਗੀ ਵੀ ਪੁੱਤ ਜਾ ਨੌਕਰੀ ਲੈ ਕੇ ਆ। ਕੀ ਪਤਾ ਉਹਦੀ ਕੀ ਕਬੀਲਦਾਰੀ ਸੁਧਰੂਗੀ, ਕੀ ਪਤਾ ਉਹਦੀ ਭੈਣ ਦਾ ਵਿਆਹ ਇਸ ਕਰਕੇ ਰੁਕਿਆ ਹੋਵੇ ਕਿ ਪੈਸੇ ਨਹੀਂ ਹੈਗੇ, ਨੌਕਰੀ ਤੋਂ ਬਾਅਦ ਵਿਆਹ ਸੋਚਿਆ ਹੋਵੇ। ਸੋ ਮੈਂ ਕਿਹਾ ਜਿਹੜਾ ਜਮੇ ਹੀ ਆਪਣਾ ਨਾ, ਉਹਨੂੰ ਕਹਿ ਦੇ ਕਿ ਅਗਲੀ ਵਾਰ ਫਿਰ ਦੁਬਾਰਾ ਪੇਪਰ ਦੇ ਦੇ, ਅਗਲੇ ਸਾਲ 5 ਨੰਬਰ ਵੱਧ ਲੈ ਕੇ ਆ ਜਾ, ਜਮੇ ਹੀ ਆਪਣਾ, ਮੈਂ ਆਪ ਦੇਊਂਗਾ ਨਿਯੁਕਤੀ ਪੱਤਰ, ਤਾਂ ਜਮੇ ਹੀ ਆਪਣਾ।